ਲਓ ਜੀ, ਸਵਾਗਤ ਆ ਤੁਹਾਡਾ ਸਾਡੇ ਇੱਕ ਹੋਰ ਵਲੌਗ 'ਚ। ਤੇ ਅੱਜ ਆਪਾਂ ਯੂਰੀਆ ਦੀ ਲਾਸਟ ਕਿਸ਼ਤ ਆ ਜਿਹੜੀ ਉਹ ਪੂਰੀ ਕਰਨ ਚੱਲੇ ਆ। ਤੇ ਆਪਣਾ ਜਿਹੜਾ ਛੱਬੀ ਝੋਨਾ ਲਗਾਇਆ ਹੋਇਆ ਪੀਆਰ ਇੱਕ ਸੌ ਛੱਬੀ ਤੇ ਪੀਆਰ ਇੱਕ ਸੌ ਇਕੱਤੀ, ਤੇ ਉਹਦੇ ਵਿੱਚ ਆਪਾਂ ਨੇ ਤਿੰਨ ਗੱਟੇ ਯੂਰੀਏ ਦੇ ਪਾਉਣੇ ਨੇ, ਤੇ ਦੋ ਗੱਟੇ ਤਾਂ ਆਪਾਂ ਪਹਿਲਾਂ ਪਾ ਚੁੱਕੇ ਆ, ਨਾਲ ਜਿੰਕ ਪਾਇਆ ਹੋਇਆ ਆਪਣਾ। ਤੇ ਅੱਜ ਤੀਜੇ ਗੱਟੇ ਦੀ ਕਿਸ਼ਤ ਆ ਜਿਹੜੀ ਉਹ ਪੂਰੀ ਕਰਨ ਚੱਲੇ ਆ ਆਪਾਂ। ਤੇ ਆਪਾਂ ਪਾਉਨੇ ਆ ਯੂਰੀਆ ਅੱਜ। ਮਾਤਾ ਦੇ ਭੀੜ ਕਿੰਨੀ ਕਾ?
ਮਾਤੇ ਦੇ ਭੀੜ ਖਰਾਬ ਦੀ ਹੈਗੀ, ਜਨੀ ਜਾਂਦੀ ਆ ਮੁੜ ਆਉਂਦੀ ਆ, ਬਾਰਾਂ ਮਹੀਨੇ ਤੀਹ ਦਿਨ ਜਾਈ ਜਾਂਦੀ ਆ।
ਇਹਦੇ ਵਿੱਚ ਕਿਹੜੀ ਜੀਰੀ ਲੱਗੀ ਹੋਈ ਆ ਪਤਾ ਕੁਛ?
ਇਹ ਇਹ
ਇਕੱਤੀ ਮੈਨੂੰ ਨਹੀਂ ਲੱਗ ਰਹੀ, ਕਿਉਂਕਿ ਗਰੋਥ ਦੇ ਹਿਸਾਬ ਨਾਲ ਇਹ ਛੱਬੀ ਲੱਗ ਰਹੀ ਆ ਮੈਨੂੰ।
ਪੱਤੀ ਨਹੀਂ, ਇਹ ਛੱਬੀ ਹੋਈ ਤਾਂ ਛੱਬੀ ਹੋਊਗੀ ਇਹ ਤਾਂ।
ਇਕੱਤੀ ਦੇ ਇਕੱਤੀ ਆਪਣਾ ਲੱਗੀ ਹੋਈ ਆ ਲਾਗੂ, ਛੋਟਾ ਬੁੱਝਾ ਹੈਗਾ ਇਹਦੇ ਵਿੱਚ ਵੀ।
ਪਾਵਾਂ ਇਹ ਨਾ ਜਾਈ ਪੈ ਗਈ।
ਨਹੀਂ, ਛੋਟਾ ਬੁੱਝਾ ਨਹੀਂ ਹੈਗਾ।
ਆਹ ਦੇਖ ਹੈਗਾ ਏ,
ਨਹੀਂ ਹੈਗਾ, ਉਹ ਬਾਅਦ ਚ ਇੱਕ ਅੱਧਾ ਡੱਕਾ ਲਾਇਆ ਵਾ।
ਚੌਂਕ ਲਾਏ ਹੋਏ ਨੇ ਮੇਰੇ ਵੀ ਚੌਂਕ ਲਾਏ
ਟੌਂਕ ਲਾਏ ਹੋਣ ਫਿਰ ਵੀ ਹੈਗਾ ਏ।
ਉਹ ਨਹੀਂ ਹੈਗਾ ਯਾਰ।
ਬਿਨੇ, ਚੌਂਕ ਲਾਏ ਬਿਨੇ ਚੌਂਕ।
ਇਹ ਥੋੜੀ ਜਿਹੀ ਪਛੇਤੀ ਜੀਰੀ ਆ ਆਪਣੀ, ਆ ਕਰਕੇ ਨਹੀਂ ਹੋਣਾ ਇਹਦੇ ਵਿੱਚ।
ਬਸ ਬਸ ਬਸ, ਤੂੰ ਆਪਣੇ ਆਪ
ਅਗੇਤੀ ਦੇ ਵਿੱਚ ਤਾਂ ਹੈਗਾ ਏ।
ਤੂੰ ਤੂੰ ਚੱਲ ਹੁੰਦਾ ਗਰਮੀ ਹੈ।
ਗਰਮੀ ਤਾਂ ਫਿਰ ਗੁੰਮ ਹੋਇਆ ਹੋਇਆ ਨਾ, ਮੀਂਹ ਪਊਗਾ
ਬਸ ਹੁਣ ਦੇਖ ਕੇ ਪਾ ਲਾ ਆਪਣਾ।
ਤਾਂ ਫਿਰ ਕਹੂੰਗਾ ਵੱਧ ਪਾਤਾ।
ਠੀਕ ਹੈ ਨਾ, ਦਵਾਈ ਦਿੰਦਾ।
ਮੀਂਹ ਮੂੰਹ ਪੈ ਰਿਹਾ ਦੀ ਮਾਤਾ ਦੇ, ਮੀਂਹ ਪੈ ਰਿਹਾ ਦੀ ਮਾਤਾ ਦੇ।
ਉਹ ਨਿਕਲ ਗਿਆ। ਹਾਂ ਹਾਂ, ਇੰਨਾ ਪਾਣੀ ਮੁੜ ਜਦੋਂ ਖੜਾਤਾ ਰੋਪੜ ਤੇ ਬਲਾਕੀ ਨਾ ਮੋਰਿੰਡੇ, ਮੋਰਿੰਡੇ ਸਾਈ ਪਾਣੀਓ ਪਾਣੀ ਕਰਤੇ।
ਰੋਪੜ ਦਾ ਬਹੁਤ ਮੀਂਹ ਪਿਆ ਕਹਿੰਦੇ,
ਆ ਡੋਲਿਆ ਨਾ ਕਰ, ਉੱਥੇ ਹੀ ਫੂਕ ਕੇ ਉਹ ਉੱਥੇ ਤੁਸੀਂ ਰੇਤ ਡੋਲਿਆ, ਉਹ ਕਿੰਨੇ ਡੱਕੇ ਫੂਕੇ ਵੇ ਨੇ।
ਮੂਰੇ ਡੋਲਿਆ
ਦੋ ਡੱਕੇ ਫੂਕੇ ਨੇ ਉਦਣ, ਉਹਦਾ ਬਾਲਟੀ ਟੇਢੀ ਹੋ ਗਈ ਥੋੜੀ ਜਿਹੀ, ਥੋੜਾ ਜਿਹਾ ਗਿਰਿਆ ਦੀ ਪਾਣੀ।
ਫੇਰ ਇਹਦਾ ਜਲਦੀ
ਆ, ਇੰਨੇ ਕੁ ਨਾਲ ਨਹੀਂ ਹੁੰਦਾ।
ਆ ਫੂਕ ਦੂਗਾ, ਦੇਖ ਲਾ ਚੱਕ ਕੇ।
ਫੁੱਕ ਜਾਣਾ ਇੰਨੇ ਕੁ ਨਾਲੇ ਫੁੱਕ ਜਾਣਾ ਇਹ, ਹਲਕਾ ਜਿਹਾ ਤਾਂ ਡੱਕਾ ਇਹ,
ਇਹ ਜੇ ਰਹਿ ਗਈ ਨੀਚੇ ਆਪਾਂ ਉਹ ਚੱਕ ਕੇ,
ਓਏ ਝੋਲੀ ਖਰਾਬ ਹੋਈ ਵੀ ਆ, ਆ ਮੂਰੇ ਤੋਂ ਗਲੀ ਹੋਈ ਵਿੱਚ ਝੋਲੀ।
ਉਹ ਡੱਕਾ ਹੀ ਹਲਕਾ ਜਿਹਾ ਇਹ।
ਉਹ ਚੱਕ ਕੇ ਪਾ ਉਹ ਸਾਰੇ ਜਾਵੇ ਤਾਂ ਇਹ ਡੱਕੇ ਫੂਕ ਤੁਹਾਡੇ ਪਾ ਬਈ ਚੱਕ ਕੇ ਝੋਲੀ
ਪਾਉਣਾ ਪਾਉਣਾ ਉਹ ਅੱਗੇ ਨੂੰ।
ਚੱਲ।
ਉਹ ਸਪਰੇਅ ਨੇ ਕੰਮ ਕਰਿਆ
ਉਹ ਸਪਰੇਅ ਹੁਣ ਤੈਨੂੰ ਨਹੀਂ ਦਿਖਦਾ, ਮੈਨੂੰ ਪੁੱਛੀ ਜਾਂਦਾ ਡੌਲਾਂ ਪਰ, ਤੈਨੂੰ ਨਹੀਂ ਪਤਾ।
ਕਰਿਆ ਤਾਂ ਹੈਗਾ, ਹਜੇ ਹੌਲੀ ਹੌਲੀ ਕਰੂ, ਪੰਜ ਦਿਨ ਚ ਕਰੂ ਕਹਿੰਦਾ ਕੰਮ।
ਪੈ ਜਾਣਾ ਹੋ ਗਏ ਨੂੰ
ਦੋ ਦਿਨ ਹੋਏ ਨੇ ਹਜੇ ਤਾਂ, ਤੀਆ ਦਿਨ ਅੱਜ।
ਸਪਰੇਅ ਨੂੰ, ਡੌਲਾਂ ਵਾਲੀ ਨੂੰ।
ਹਾਂ ਹਾਂ, ਡੌਲਾਂ ਵਾਲੀ ਨੂੰ
ਕੀ ਆ ਗਿਆ, ਕੀ ਆ ਤਾਂ ਮੈਨੂੰ ਨਾਲਾ ਵੀ ਨਾਲਾ ਵੀ
ਰਾਉਂਡ ਅਪ ਥੋੜੀ ਆ ਯਾਰ ਉਹ ਵੀ ਇੱਕੋ ਲਖਤ ਕੰਮ ਕਰ ਦੂ, ਜਾਂ ਆਲੂ ਵਾਲਾ ਸਾਲਟ ਹੋਵੇ।
ਨਾਲਾ ਵੀ ਨੂੰ ਹੋ ਗਏ ਕੀ ਆ ਦਿਨ ਤਾਂ।
ਤੀਆ ਦਿਨ ਕਿੱਥੇ ਆ ਤੂੰ? ਪਰਸੋਂ ਗਿਆ ਨੈਣਾ ਦੇਵੀ,
ਆਹੋ ਫਿਰ
ਪਰਸੋਂ ਚੌਥੇ ਕਰੀ ਆ ਤਾਂ ਸਪਰੇ।
ਉਹ ਤੇਰੇ ਭੈਣ ਚੋਦ ਨਾ ਪੂਰਾ ਸਾਰੀ ਜੀਰੀ ਦਾ ਪੂਰਾ ਤਾਂ
ਸਾਰੀ 'ਚ ਆ, ਪਰ ਪੰਜਾਬ ਨੰਬਰ ਵਨ 'ਚ ਘੱਟ ਆ
ਬਹੁਤ ਆ। ਵਿੱਚ ਵੜ ਕੇ ਪਤਾ ਲੱਗਦਾ, ਦੌੜਾ ਪਰ ਘੁੰਮ ਕੇ ਨਹੀਂ ਪਤਾ ਲੱਗਦਾ।
ਲੱਗਦਾ ਪਤਾ। ਮੈਂ ਵਿੱਚ ਵੜ ਕੇ ਦੇਖਿਆ ਯਾਰ।
ਹਾਂ, ਇੱਥੇ ਬਹੁਤ ਬੜੇ ਕੰਮ ਨਾ ਉਹ ਕੱਪੜੇ ਦਾ ਫਿਰ ਕਟਾਇਆ ਭੈਣ ਚੋਦ।
ਲਓ ਜੀ, ਮੌਸਮ ਵੀ ਕਹਿੰਦੇ ਖਰਾਬ ਏ ਆ, ਬੱਦਲ ਆਇਆ ਹੋਇਆ ਏ। ਰੇਹ ਪੈ ਜਾਵੇ ਆਪਣਾ ਮੀਂਹ ਤੋਂ ਪਹਿਲਾਂ ਪਹਿਲਾਂ ਤੇ ਵਧੀਆ ਕੰਮ ਹੋ ਜਾਊਗਾ। ਮੋਟਰ ਵੀ ਅੱਜ ਚੱਲ ਰਹੀ ਹੈ ਲਾਈਟ ਸਵੇਰ ਦੀ, ਵਾਰੀ ਤਾਂ ਬਾਰਾਂ ਬਾਰਾਂ ਵਜੇ ਦੀ ਤੀ ਤੇ ਪਹਿਲਾਂ ਹੀ ਆ ਗਈ ਅੱਜ। ਮੀਂਹ ਵੱਟਾਂ ਤੇ ਮੀਂਹ ਕਾਰਨ ਹੁਣ ਚੱਲਣਾ ਔਖਾ ਹੋ ਗਿਆ। ਕਬਾੜ ਵੀ ਬਹੁਤ ਹੋਇਆ ਖੜਾ ਵੱਟਾਂ ਤੇ। ਦੇਖਦੇ ਹਾਂ ਇੱਕ ਅੱਧੇ ਦਿਨ ਚ ਕੱਢਣੀਆਂ ਪੈਣਗੀਆਂ। ਤੇ ਆਪਾਂ ਯੂਰੀਏ ਦੇ ਨਾਲ ਆਹ ਪਾਇਆ ਸੀ ਆਈ ਪੀ ਐਲ ਵਾਲਿਆਂ ਦਾ ਪੋਸਟਰ ਬੂਸਟਰ, ਫੋਸਫੋਰਟ ਹੈਗੀ ਆ, ਪੀ ਐਚ ਲੈਵਲ ਮੇਨਟੇਨ ਕਰਦਾ ਇਹ। ਤੇ ਚਲੋ ਜੀ, ਅੱਜ ਆਪਣਾ ਰੇਹ ਦਾ ਕੰਮ ਨਿਬੜ ਜਾਣਾ ਸਾਰਾ ਹੀ। ਤੀਜਾ ਰੇਹ ਆਪਾਂ ਤਿੰਨ ਰੇਹ ਹੀ ਪਾਉਣੇ ਨੇ ਇਹਦੇ ਵਿੱਚ। ਵੀ ਛੱਬੀ ਆ, ਥੋੜੀ ਜਿਹੀ ਪਛੇਤੀ ਲੱਗੀ ਹੋਈ ਆਪਣੀ ਵੈਰਾਈਟੀ। ਦੋ ਰੇਹ ਪੈ ਗਏ ਆਪਣੇ ਇਹਦੇ ਵਿੱਚ। ਤੇ ਪਹਿਲਾ ਰੇਹ ਆਪਾਂ ਨੇ ਦਸਵੇਂ ਦਿਨ ਪਾਇਆ ਸੀ, ਦੂਜਾ ਦਿਨ ਆਪਾਂ ਦੂਜਾ ਸਤਾਰ੍ਹਵੇਂ ਦਿਨ ਪਾਇਆ, ਤੇ ਤੀਜਾ ਤੀਜਾ ਰੇਹ ਆਪਾਂ ਨੇ ਚੌਵੀ ਚੌਵੀਵੇਂ ਦਿਨ ਪਾਇਆ ਅੱਜ, ਚੌਵੀ ਪੱਚੀਵੇਂ ਦਿਨ। ਤੇ ਇਹ ਆਪਣਾ ਇੱਕ ਸੌ ਇਕੱਤੀ ਬੀਜ ਦੇਖ ਸਕਦੇ ਹੋ ਤੁਸੀਂ। ਬੌਨੇ ਬੁੱਝੇ ਸਮੱਸਿਆ 'ਚ ਹੈਗੀ ਤਾਂ ਹੈਗੀ, ਇੱਕ ਅੱਧਾ ਡੱਕਾ ਹੀ ਆ ਤੇ ਜ਼ਿਆਦਾ ਨਹੀਂ ਹੈਗਾ, ਕਿਉਂਕਿ ਇਹ ਥੋੜ੍ਹੀ ਪਛੇਤੀ ਲਾਈ ਆਪਾਂ ਨੇ। ਜਿਵੇਂ ਯੂਨੀਵਰਸਿਟੀ ਕਹਿੰਦੀ ਆ ਵੀ ਪੱਚੀ ਮਈ ਨੂੰ ਇਹਦੀ ਪਨੀਰੀ ਬੀਜਣੀ ਚਾਹੀਦੀ, ਆਪਾਂ ਪੱਚੀ ਛੱਬੀ ਮਈ ਨੂੰ ਪਨੀਰੀ ਬੀਜੀ ਸੀ ਇਹਦੀ। ਤੇ ਆਪਾਂ ਨੇ ਪਨੀਰੀ ਲਗਭਗ ਪੈਂਤੀ ਦਿਨਾਂ ਦੀ ਲਾਈ ਹੈ ਇਹਦੀ, ਕਿਉਂਕਿ ਥੋੜ੍ਹੀ ਜਿਹੀ ਲੇਬਰ ਨਹੀਂ ਮਿਲੀ ਦੀ ਆਪਾਂ ਨੂੰ, ਤੇ ਉਹਦੇ ਕਰਕੇ ਆਪਾਂ ਥੋੜ੍ਹੀ ਲੇਟ ਲਾਈ ਆ ਇਹ, ਪਰ ਫਿਰ ਵੀ ਠੀਕ ਆ ਬੂਝਾ ਬਾਜਾ ਇਹਦਾ। ਤੇ ਬਾਕੀ ਆਪਾਂ ਕਰੂੰਗੇ ਰਿਜ਼ਲਟ ਸ਼ੇਅਰ ਵੀ ਅਗੇਤੀ ਪਛੇਤੀ ਦਾ ਚੱਕਰ ਪੈਂਦਾ ਜਾਂ ਨਹੀਂ। ਬਾਕੀ ਲੋਕ ਕਹਿੰਦੇ ਨੇ ਵੀ ਅਗੇਤੀ ਵੈਰਾਈਟੀ ਦੇ ਵਿੱਚ ਜ਼ਿਆਦਾ ਇਹ ਬੂਝਾ, ਪਛੇਤੀ ਦੇ ਵਿੱਚ ਘੱਟ ਆ। ਤੇ ਆਪਾਂ ਤੁਹਾਨੂੰ ਦੱਸੂਗੇ ਵੀ ਅਗੇਤੀ ਜਾਂ ਪਛੇਤੀ, ਆਪਣਾ ਪਛੇਤੀ ਲਈ ਆ, ਅਗੇਤੀ 'ਚ ਆਪਣੇ ਉੱਧਰ ਲਾਈ ਹੋਈ ਆ, ਉਹ 'ਚ ਹੈਗਾ ਇਹ, ਪਰ ਇਹ ਪਛੇਤੀ ਆਪਣੇ ਪਛੇਤੀ 'ਚ ਨਹੀਂ ਹੈਗਾ।
ਲਓ ਜੀ, ਯੂਰੀਆ ਦਾ ਕੰਮ ਆਪਾਂ ਕਰਤਾ ਮੁਕੰਮਲ ਤੇ ਆਪਾਂ ਹੁਣ ਤਿੰਨ ਯੂਰੀਏ ਦੇ ਥੈਲੇ ਪਾਤੇ ਨੇ।